ਅੰਦੋਲਨ ਦੇ ਵਿੱਚ ਡਟੇ ਹੋਏ ਮੇਰੇ ਕਿਸਾਨ ਭਰਾ, ਮਜ਼ਦੂਰ ਭਰਾ, ਸਾਡੀਆਂ ਮਾਵਾਂ ਤੇ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ ਵੱਖ ਬੁਲਾਰਿਆਂ ਨੇ ਤੁਹਾਨੂੰ ਦੱਸਿਆ, ਪਰ ਇੱਕ ਗੱਲ ਮੈਂ ਥੋੜ੍ਹੀ ਜਿਹੀ ਵੱਖ ਰੱਖਦਾ। ਪ੍ਰਧਾਨ ਜੀ ਪਹਿਲਾਂ ਕਹਿ ਕੇ ਗਏ ਨੇ ਵੀ ਅਗਲੇ ਵਾਰੀ ਕਾਂਗਰਸ ਦੀ ਸਰਕਾਰ ਆ ਰਹੀ ਹੈ ਹਰਿਆਣੇ ਦੇ ਵਿੱਚ। ਵੋਟ ਤੰਤਰ ਨੇ ਭਰਾਵੋ ਆਪਣਾ ਕੁਝ ਨਹੀਂ ਸਵਾਰਨਾ, ਨਾ ਪਹਿਲਾਂ ਸਵਾਰਿਆ। ਇਹ ਜਿਹੜੇ ਸਿਆਪੇ ਛੇੜੇ ਹੋਏ ਨੇ, ਇਹ ਨੱਬੇ ਇਕਾਨਵੇਂ ਵੇਲੇ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਸੈਂਟਰ ਦੇ ਵਿੱਚ। ਜਦੋਂ ਇਹ ਗੈਟ ਸਮਝੌਤਾ ਲਾਗੂ ਹੋਇਆ, ਉਹਦੇ ਵਿੱਚ ਇਹ ਸ਼ਮੂਲੀਅਤ ਕੀਤੀ ਹੈ ਮਨਮੋਹਨ ਸਿੰਘ ਨੇ, ਸਾਡੇ ਫਾਈਨਾਂਸ ਮੰਤਰੀ ਹੁੰਦੇ ਸੀ, ਬਾਅਦ ਵਿੱਚ ਪ੍ਰਧਾਨ ਮੰਤਰੀ ਵੀ ਰਹੇ ਨੇ। ਵੋਟਾਂ ਦਾ ਕੀ ਆ ਭਰਾਵੋ, ਵੋਟਾਂ ਦੇ ਵਿੱਚ ਤੁਸੀਂ ਨੇ ਬਿੱਟੂ ਨੂੰ ਹੁਣੇ ਗੱਲ ਕਰਕੇ ਹਟੇ ਹਰਾਤਾ, ਉਹਨਾਂ ਨੇ ਪਿਛਲੇ ਪਾਸੋਂ ਵੀ ਲਿਆ ਕੇ ਰਾਜ ਸਭਾ ਦਾ ਮੈਂਬਰ ਰਾਜਸਥਾਨ ਤੋਂ ਬਣਾਤਾ, ਉਸ ਤੋਂ ਵੱਧ ਕੇ ਵੀ ਮੰਤਰੀ ਬਣਾਤਾ। ਇਸ ਕਰਕੇ ਵੋਟਾਂ ਤੇ ਆਪਣੀ ਕੋਈ ਝਾਕ ਨਾ ਰੱਖਿਆ ਕਰੋ, ਕਿਉਂਕਿ ਉਹੀ ਭਗਵੰਤ ਮਾਨ ਜਿਹੜਾ ਆਪ ਵਾਲਾ ਮੁੰਡਾ ਸੀ ਤੁਸੀਂ ਕਹਿੰਦੇ, ਪਰਸੋਂ ਜਦੋਂ ਆਇਆ ਦਿੱਲੀ ਤੋਂ ਪੀ ਕੇ ਦਾਰੂ ਏਅਰਪੋਰਟ ਤੇ ਡਿੱਗ ਗਿਆ, ਫਿਰ ਘਰੇ ਲੈ ਗਏ, ਫਿਰ ਉਹਨੂੰ ਜਾ ਕੇ ਦਿੱਲੀ ਅਪੋਲੋ ਦੇ ਵਿੱਚ ਦਾਖਲ ਕੀਤਾ ਗਾ। ਉਹੀ ਭਗਵੰਤ ਮਾਨ ਜਿਹੜਾ ਦਮਗਜੇ ਮਾਰਦਾ ਸੀਗਾ, ਕਹਿੰਦਾ ਮੇਰੇ ਸਰਕਾਰੀ ਹਸਪਤਾਲ ਪੰਜਾਬ ਦੇ ਪ੍ਰਾਈਵੇਟ ਤੋਂ ਵਧੀਆ ਹੋ ਗਏ। ਜੇ ਪ੍ਰਾਈਵੇਟ ਤੋਂ ਵਧੀਆ ਹੋ ਗਏ, ਫਿਰ ਤੂੰ ਦਿੱਲੀ ਇਲਾਜ ਕਿਉਂ ਕਰਾਉਣ ਚੱਲਿਆ ਭਰਾਵਾ? ਸਾਡੇ ਵਾਸਤੇ ਰਜਿੰਦਰਾ, ਪੀਜੀਆਈ, ਬੀਐਮਸੀ, ਸੀਐਮਸੀ ਇਹੀ ਵੱਡੇ ਹਸਪਤਾਲ ਨੇ, ਪਰ ਤੁਹਾਨੂੰ ਕਿਹੜਾ ਕੋਲੋਂ ਤੇਲ ਪਾਉਣਾ। ਇਸ ਤਾਂ ਗਰੀਬ ਆਦਮੀ ਨੇ ਕਿਤੇ ਦਵਾਈ ਲੈਣ ਜਾਣਾ ਹੋਵੇ, ਗੁਆਂਢੀ ਦੀਆਂ ਮਿੰਨਤਾਂ ਕਰਦਾ ਵੀ ਕਾਰ ਲੈ ਕੇ ਚੱਲ, ਸਾਡੇ ਬੰਦੇ ਨੂੰ ਦਾਖਲ ਕਰਾ ਕੇ ਆ। ਤੇਰੇ ਕੋਲ ਸਰਕਾਰੀ ਹੈਲੀਕਾਪਟਰ, ਸਰਕਾਰੀ ਕਿਰਾਇਆ, ਸਰਕਾਰੀ ਪੈਸਾ, ਲੋਕਾਂ ਦੇ ਟੈਕਸਾਂ ਦਾ। ਇਹ ਗੱਲਾਂ ਪੁੱਛ ਰਹੇ ਬਣਦੀਆਂ ਨੇ ਸਰਕਾਰਾਂ ਤੋਂ। ਕੱਲੇ ਆਇਆ ਤੇ ਅਮਿਤ ਸ਼ਾਹ ਦਾ ਬਿਆਨ, ਕਹਿੰਦਾ ਜੀ ਤੇਰਾਂ ਕਰੋੜ ਕਿਸਾਨ ਸਾਡੇ ਨਾਲ ਨੇ, ਉੱਥੇ ਸਾਢੇ ਸੱਤ ਸੌ ਕਿਸਾਨ ਸ਼ੰਭੂ ਬਾਰਡਰ ਤੇ ਬੈਠਾ ਹੈ। ਤੈਨੂੰ ਪੁੱਛਿਆ ਜਾਵੇ ਭਰਾਵਾ, ਜੇ ਸਾਢੇ ਸੱਤ ਸੌ ਨੇ ਤੈਨੂੰ ਚਾਰ ਸੌ ਤੋਂ ਖਿੱਚ ਕੇ ਦੋ ਸੌ ਚਾਲੀ ਤੇ ਲੈ ਜਾਂਦਾ, ਤੂੰ ਸ਼ੁਕਰ ਮਨਾ ਵੀ ਹਾਲੇ ਤੇਰਾਂ ਕਰੋੜ ਕਿਸਾਨ ਮਜ਼ਦੂਰ ਸਾਡਾ ਜਾਗਿਆ ਨਹੀਂਗਾ। ਜੇ ਉਹ ਜਾਗਦੇ, ਮੈਨੂੰ ਲੱਗਦਾ ਤੇਰੇ ਦੋ ਸੌ ਚਾਲੀ ਦਾ ਕੀ, ਚਾਰ ਵੀ ਨਹੀਂ ਆਉਣੀਆਂ। ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰੀ ਜਾਂਦੇ ਹੋ, ਕਿਉਂਕਿ ਹੁਣ ਇਹਨਾਂ ਨੇ ਨਵਾਂ ਇੱਕ ਹੋਰ ਸ਼ਗੂਫਾ ਕਰਤਾ। ਕੱਲ੍ਹ ਰਾਮਨਾਥ ਕੋਵਿੰਦ ਜਿਹੜਾ ਪੁਰਾਣਾ ਆਪਣਾ ਰਾਸ਼ਟਰਪਤੀ ਹੈ, ਉਹਦੀ ਅਗਵਾਈ 'ਚ ਇਹਨਾਂ ਨੇ ਇੱਕ ਕਮੇਟੀ ਬਣਾਈ ਸੀਗੀ, ਵਨ ਨੇਸ਼ਨ ਵਨ ਇਲੈਕਸ਼ਨ, ਯਾਨੀ ਕਿ ਇੱਕ ਦੇਸ਼ ਇੱਕੋ ਵਾਰੀ ਉਹਦੀਆਂ ਸਾਰੀਆਂ ਚੋਣਾਂ ਹੋਣਗੀਆਂ।
ਉਹਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਤੇ ਸੌ ਦਿਨਾਂ ਬਾਅਦ ਜਿਹੜੀਆਂ ਆਪਣੇ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ ਨੇ, ਚਾਹੇ ਬਲਾਕ ਸੰਮਤੀ ਆਵੇ, ਚਾਹੇ ਉਹਦੇ ਵਿੱਚ ਨਗਰ ਨਿਗਮਾਂ ਦੀਆਂ ਚੋਣਾਂ ਜੋ ਸ਼ਹਿਰਾਂ ਦੇ ਵਿੱਚ ਹੁੰਦੀਆਂ ਨੇ ਮਾਰਕੀਟ ਕਮੇਟੀਆਂ ਦੀਆਂ। ਇਹਨਾਂ ਨੂੰ ਪੁੱਛਿਆ ਜਾਵੇ, ਆਹ ਦੋ ਦੋ ਸੂਬਿਆਂ ਦੀਆਂ ਚੋਣਾਂ ਹੋ ਰਹੀਆਂ ਨੇ, ਪਹਿਲਾਂ ਜੰਮੂ ਕਸ਼ਮੀਰ ਦੀਆਂ ਤੇ ਬਾਅਦ ਦੇ ਵਿੱਚ ਪੰਜ ਤਰੀਕ ਨੂੰ ਹਰਿਆਣੇ ਦੀ ਆ ਕੇ ਅੱਠ ਨੂੰ ਰਿਜ਼ਲਟ ਆਉਣਾ ਹੈ। ਉਹ ਦੋ ਸੂਬਿਆਂ ਦੀਆਂ ਚੋਣਾਂ ਤੁਸੀਂ ਇਕੱਠੀਆਂ ਇੱਕ ਦਿਨ ਨਹੀਂ ਕਰਾ ਸਕਦੇ। ਜੰਮੂ ਕਸ਼ਮੀਰ ਦੇ ਵਿੱਚ ਤਿੰਨ ਵਾਰੀ ਦੇ ਵਿੱਚ ਤੇ ਇੱਥੇ ਹਰਿਆਣੇ ਦੇ ਵਿੱਚ ਚੌਥੀ ਵਾਰ ਪੈਣਗੀਆਂ। ਇਹਨਾਂ ਨੂੰ ਪੁੱਛਣਾ ਹੋਵੇ ਕੋਈ, ਚੋਣ ਕਮਿਸ਼ਨ ਤੋਂ ਪਹਿਲਾਂ ਪੁੱਛ ਤਾਂ ਲਓ ਵੀ ਤੁਹਾਡੇ ਕੋਲ ਇੰਨੀ ਸਮੱਗਰੀ, ਤੁਹਾਡੇ ਕੋਲ ਇੰਨੀਆਂ ਮਸ਼ੀਨਾਂ, ਤੁਹਾਡੇ ਕੋਲ ਇੰਨੀ ਸਿਕਿਉਰਿਟੀ। ਇੱਕ ਲੋਕ ਸਭਾ ਦੀਆਂ ਚੋਣਾਂ ਦਾ ਤੁਸੀਂ ਸੱਤ ਸੱਤ ਵਾਰ ਪਾਉਂਦੇ ਹੋ, ਫਿਰ ਸਾਰੇ ਸੂਬੇ ਦੀਆਂ ਚੋਣਾਂ ਨਾਲ ਵਿਧਾਨ ਸਭਾ ਦੀਆਂ ਚੋਣਾਂ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਐਮਪੀ ਦੀ ਚੋਣਾਂ ਦੇ ਵਿੱਚ ਓਨੇ ਕੈਂਡੀਡੇਟ ਨਹੀਂ ਹੁੰਦੇ ਜਿੰਨੇ ਆਪਾਂ ਨੂੰ ਪਤਾ ਇੱਕ ਇੱਕ ਸੀਟ ਤੇ ਵਿਧਾਨ ਸਭਾ ਦੇ ਵਿੱਚ ਹੁੰਦੇ ਨੇ। ਤੇ ਬਿਆਲੀ ਸੌ ਦੇ ਤਕਰੀਬਨ ਬਣਦਾ ਐਮਐਲਏ ਸਾਰੇ ਮੁਲਕ ਦਾ। ਇਹਨਾਂ ਨੂੰ ਪੁੱਛਿਆ ਜਾਵੇ ਵੀ ਪੰਜ ਸੌ ਤਰਤਾਲੀ ਐਮਪੀ ਦਾ ਤੁਸੀਂ ਇਕੱਠੇ ਨਹੀਂ ਪਵਾ ਸਕਦੇ, ਕਦੇ ਪੱਚੀ, ਕਦੇ ਤੀਹ, ਕਦੇ ਪੰਜਾਹ, ਕਦੇ ਸਤਵੰਜਾ, ਟੁਕੜਾ ਕਰਕੇ ਇਲੈਕਸ਼ਨ ਕਰਵਾਉਂਦੇ ਨੇ। ਇਹਨਾਂ ਨੂੰ ਫਿਰ ਉਹਦੇ ਵਾਸਤੇ ਇੰਨੀਆਂ ਮਸ਼ੀਨਾਂ ਤੇ ਇੰਨੀਆਂ ਸਿਕਿਉਰਿਟੀ ਕਿੱਥੋਂ ਫੌਜ ਲਾ ਕੇ ਕਰਾਉਣਗੇ? ਜਿਹੜੀ ਬਾਰਡਰ ਵਾਲੀ ਫੌਜ ਹੈ ਨਾ, ਲੋਕਾਂ ਨਾਲ ਲੜਨ ਵਾਸਤੇ, ਜਿਵੇਂ ਪਿਛਲੇ ਤੇਰਾਂ ਫਰਵਰੀ ਤੋਂ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸ ਤੇ ਫੌਜ ਤੁਹਾਡੇ ਤੇ ਲਾ ਰੱਖੀ ਹੈ ਹਰਿਆਣੇ ਦੇ ਵਿੱਚ ਵੀ ਤੁਸੀਂ ਦਿੱਲੀ ਨਾ ਜਾ ਸਕੋ। ਫਿਰ ਜਿਹੜੇ ਬਾਰਾਂ ਲੱਖ ਫੌਜ ਆ ਬਾਰਡਰਾਂ ਤੋਂ ਹਟਾ ਕੇ ਉਹ ਵੋਟਾਂ ਪਵਾਉਣ ਤੇ ਲਾਓਗੇ ਤੁਸੀਂ। ਆਈਆਂ ਜਿਹੀਆਂ ਗੱਲਾਂ ਕਰਦੇ ਨੇ ਲੋਕਾਂ ਦਾ ਧਿਆਨ ਭਟਕਾਉਣ ਨੂੰ ਅਸਲੀ ਮੁੱਦਿਆਂ ਤੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਉਹ ਵੀ ਨੈਸ਼ਨਲ ਹਾਈਵੇ ਜਿਹੜਾ ਭਾਰਤ ਦਾ ਮਾਲਾ ਨਿਕਲ ਰਿਹਾ ਪ੍ਰੋਜੈਕਟ, ਝੜਪਾਂ ਹੋਈਆਂ ਨੇ, ਚਾਹੇ ਕੋਟਲਾ ਹੋਵੇ, ਚਾਹੇ ਤਰਨਤਾਰਨ ਸਾਹਿਬ ਹੋਵੇ, ਚਾਹੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਆਪਦਾ ਸੰਘਰਸ਼ ਕਰ ਰਹੀਆਂ ਨੇ। ਉਹੀ ਨਿਤਿਨ ਗਡਕਰੀ, ਇਹਨਾਂ ਦਾ ਮੰਤਰੀ ਦਬਕੇ ਮਾਰਦਾ, ਕਹਿੰਦਾ ਜੀ ਮੈਂ ਤੇਤੀ ਹਜ਼ਾਰ ਕਰੋੜ ਦੇ ਪ੍ਰੋਜੈਕਟ ਬੰਦ ਕਰ ਦੂੰਗਾ। ਬਾਰ-ਬਾਰ ਕਹਿੰਦੇ ਹੁੰਦੇ ਸਾਡੇ ਬੁਲਾਰੇ, ਖਾਸ ਕਰਕੇ ਪੰਨੂ ਸਾਹਿਬ ਹੋਰੀ, ਤੁਸੀਂ ਸੁਣਦੇ ਹੋ ਸਾਰੀਆਂ ਉਹਨਾਂ ਦੀਆਂ ਬਾਈਟਾਂ, ਕਿ ਸਾਨੂੰ ਇਹਨਾਂ ਦੀ ਲੋੜ ਹੀ ਨਹੀਂ ਗੀ, ਇਹ ਸਾਡੇ ਵਾਸਤੇ ਪ੍ਰੋਜੈਕਟ ਹੈ ਹੀ ਨਹੀਂ। ਇਹ ਤੁਸੀਂ ਨੇ ਮੱਧ ਏਸ਼ੀਆ ਨੂੰ ਜੋੜਨ ਵਾਸਤੇ ਚਾਈਨਾ ਤੋਂ ਲਿਆ ਕੇ ਸੜਕ।
ਬੰਦਰਗਾਹ ਨਾਲ ਜੋੜਦੇ ਆ ਪਾਕਿਸਤਾਨ ਦੀ ਨਾਲ, ਉੱਥੋਂ ਜਾ ਕੇ ਅਰਬ ਕੰਟਰੀਆਂ ਨੂੰ ਜਾਊਗੀ ਇਹ ਸੜਕ। ਸਾਨੂੰ ਤਾਂ ਲੋੜ ਹੀ ਨਹੀਂ, ਸਾਡੀਆਂ ਚੌ ਮਾਰਗੀ ਸੜਕਾਂ ਪਹਿਲੇ ਹੀ ਹਰ ਇੱਕ ਸੂਬੇ ਨਾਲ ਦਿੱਲੀ ਤੱਕ, ਰਾਜਸਥਾਨ, ਅਟਾਰੀ ਬਾਰਡਰ ਤੱਕ ਜਾ ਰਹੀਆਂ ਨੇਗੀਆਂ। ਇਹ ਇੰਨੀਆਂ ਇੰਨੀਆਂ ਉੱਚੀਆਂ, ਅਠਾਰਾਂ ਅਠਾਰਾਂ ਫੁੱਟ ਉੱਚੀਆਂ, ਡੇਢ ਡੇਢ ਸੌ ਫੁੱਟ ਚੌੜੀਆਂ। ਇਹ ਸਾਡਾ ਵਿਕਾਸ ਨਹੀਂ ਹੈਗਾ, ਸਾਡਾ ਵਿਨਾਸ਼ ਹੈ। ਕਿਸੇ ਜ਼ਿਮੀਂਦਾਰ ਦੀ ਅੱਠ ਕਨਾਲ ਕਿਸੇ ਪਾਸੇ ਰਹਿ ਗਈ, ਛੇ ਕਨਾਲ ਕਿਸੇ ਪਾਸੇ ਰਹਿ ਗਈ। ਸੋਲਾਂ ਸੌ ਅਠਾਈ ਕਿਲੋਮੀਟਰ ਪੰਜਾਬ ਦੇ ਵਿੱਚ ਇਹ ਭਾਰਤਮਾਲਾ ਦੇ ਅਧੀਨ ਪ੍ਰੋਜੈਕਟ ਬਣ ਰਹੇ ਨੇ।